ਲੰਘਿਆ। 1.5 ਮਹੀਨਾ ਇੱਕ ਸਰੀਰ ਹਸਪੀਟਲ, 4 ਲੱਖ ਲੱਗ ਵੀ ਗਿਆ। ਤੇ ਜਿਹਨੂੰ ਕਹਿ ਲਓ ਵੀ ਕਿਨਾਰੇ ਹੀ ਹੈ ਬਸ, ਡਾਕਟਰਾਂ ਵੱਲੋਂ ਸਭ ਜਵਾਬ, ਟੋਟਲ ਜਵਾਬ, ਪੈਸੇ ਵੀ ਲੱਗ ਗਏ। ਜਿਹਨੂੰ ਕਹਿੰਦੇ ਨੇ ਵੀ ਦੋਵੇਂ ਬਾਹਾਂ ਖੜੀਆਂ, ਬੱਚੇ ਵੀ ਛੋਟੇ ਸੀ। ਤੇ ਕੁਦਰਤੀ ਆਏ ਤੇ ਮੇਰੇ ਮੂੰਹੋਂ ਨਿਕਲਿਆ, ਮੈਂ ਕਿਹਾ ਫਿਰ ਕਿਉਂਕਿ ਭਲਾਈ ਕੇਂਦਰ ਦੇ ਕੋਲ ਟਾਹਲਾ ਸਾਹਿਬ ਹੈ, ਮੈਂ ਕਿਹਾ ਫਿਰ ਜਾਓ ਟਾਹਲਾ ਸਾਹਿਬ ਵਾਲੇ ਇਹਦੇ ਚਰਨ ਫੜ ਲਓ ਜਾ ਕੇ, ਆਖੋ ਸਤਿਨਾਮ। ਕਹਿੰਦੇ ਕੀ ਕਰੀਏ, ਸਾਡੇ ਦੋ ਤਿੰਨ ਮੈਂਬਰ ਤੇ ਹਸਪੀਟਲ ਹੀ ਨੇ। ਮੈਂ ਕਿਹਾ ਜਿੰਨੇ ਨੂੰ ਅੰਦਰੋਂ ਲਗਨ ਹੈ ਨਾ, ਜਾਓ ਟਾਹਲਾ ਸਾਹਿਬ ਚੁਪਹਿਰਾ ਕੱਟੋ, ਚਾਰ ਪੰਜ ਸਰੀਰ, ਬਾਬਾ ਦੀਪ ਸਿੰਘ ਜੀ ਨੂੰ ਕਹਿ ਦਿਓ ਬਾਂਹ ਫੜ ਲਓ। ਇਹ ਮੈਂ ਸਤਿਗੁਰ ਦੀ ਹਜ਼ੂਰੀ 'ਚ ਕਹਿ ਰਿਹਾ। ਇੱਧਰ ਚੁਪਹਿਰਾ ਆਰੰਭ ਹੋਇਆ ਜੇ, ਐਂ ਕਹਿ ਲਓ ਵੀ ਬਾਬਾ ਜੀ ਦੇ ਭੰਡਾਰਿਆਂ ਵਿੱਚੋਂ ਉਧਰ ਕਾਰਵਾਈ ਆਰੰਭ ਹੋ ਗਈ। ਇਹ ਟਾਹਲਾ ਸਾਹਿਬ ਬਾਬਾ ਜੀ ਦਾ ਜਿੱਥੇ ਸੀਸ ਲੱਥਾ, ਉੱਥੇ ਵੀ FD ਬਖਸ਼ਿਸ਼ਾਂ ਦੀ।